ਹਾਂ ਭਾਬੀ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਕਿਵੇਂ ਹੋ ਤੁਸੀਂ?
ਅੱਛਾ, ਹੁਣ ਲਾ ਕੇ ਰੋਗ ਇਸ਼ਕੇ ਦਾ ਤੂੰ ਹੁਣ ਮੇਰਾ ਹਾਲ ਪੁੱਛਦੀ ਐ?
ਉਹ ਸਮਝਿਆ ਕਰੋ, ਬੇਟੇ ਕੋਲ ਸੀ ਨਾ ਤਾਂ ਕਰਕੇ ਬਾਹਰ ਆਈ ਹਾਂ ਹੁਣ ਮੈਂ, ਦੱਸੋ।
ਬਾਹਰ ਉਹੀ ਹੈ ਵੀ ਕੰਮ ਮੇਰਾ ਕਰਨਾ ਹੈ ਕਿ ਨਹੀਂ ਕਰਨਾ, ਕਿ ਕਦੋਂ ਕਰਨਾ ਹੈ ਕਿ ਨਹੀਂ ਕਰਨਾ। ਹੂੰ।
ਹਾਂ, ਇਹ ਤੁਸੀਂ ਸਬਰ ਤਾਂ ਰੱਖੋ।
ਸਬਰ ਸਬਰ ਕੁਛ ਨਹੀਂ ਹੁੰਦਾ ਨਾ ਇਹਨਾਂ ਚੀਜ਼ਾਂ 'ਚ, ਕੋਈ ਸਬਰ ਰੱਖਣ ਵਾਲੀਆਂ ਚੀਜ਼ਾਂ ਥੋੜ੍ਹੀ ਹੁੰਦੀਆਂ। ਪਹਿਲਾਂ ਤਾਂ ਇਹ ਕਹਿਤਾ ਵੀ ਜਦੋਂ ਜਿੱਥੇ ਤੂੰ ਬੁਲਾਏਂਗਾ ਮੈਂ ਕਰਕੇ ਫਲਾਈ ਆਵਾਂ, ਤੇ ਹੁਣ ਕੀ ਗੱਲ ਤੇਰੇ ਫੰਗ ਟੁੱਟ ਗਏ ਦੱਸੋ?
ਨਹੀਂ ਨਹੀਂ ਨਹੀਂ, ਫੰਗ ਫੁੰਗ ਨਹੀਂ ਟੁੱਟ ਗਏ, ਫੰਗ ਤਾਂ ਉਨੇ ਹੀ ਲੱਗੇ ਸਮਾਂ ਦੀ ਹੋਰ ਉੱਗਰ ਗਈ।
ਅੱਛਾ।
ਪਰ ਤੁਸੀਂ ਥੋੜ੍ਹਾ ਜਿਹਾ ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੁੰਦਾ ਨਾ।
ਮਿੱਠਾ ਕਿੰਨਾ ਕੁ ਹੁੰਦਾ, ਕਈ ਵਾਰ ਸਬਰ ਦਾ ਫਲ ਗਲ ਕੇ ਨਾ ਸੜ ਜਾਂਦਾ ਹੁੰਦਾ।
ਨਹੀਂ ਨਹੀਂ, ਸੜਦਾ ਸੁੜਦਾ ਨਹੀਂ, ਮੈਂ ਤਾਂ ਤਾਜ਼ੀ ਰੱਖੂੰਗੀ, ਮਿੱਠਾ ਮਿੱਠਾ ਰੱਖੂੰਗੀ।
ਅੱਛਾ ਅੱਛਾ, ਕਿੰਨਾ ਕੁ ਮਿੱਠਾ ਰੱਖੇਂਗੀ?
ਵਾਧੂ, ਜਿੰਨਾ ਤੁਸੀਂ ਕਹੋਗੇ ਉਨਾ ਮਿੱਠਾ ਕਰ ਲੂੰਗੀ।
ਅੱਛਾ, ਫੇਰ?
ਫੇਰ ਮਿੱਠਾ ਮਿੱਠਾ ਹੀ ਖਵਾਉਂਗੀ ਤੁਹਾਨੂੰ।
ਅੱਜ ਕੱਲ੍ਹ ਤੈਨੂੰ ਉਹਦੇ ਉਹਦੇ ਵਾਲਾ ਤੇਰੇ ਵਾਲੇ ਤੋਂ ਬਾਹਲਾ ਤੈਨੂੰ ਪਿਆਰ ਆਉਣ ਲੱਗ ਗਿਆ ਹੈ, ਜਦੋਂ ਤੂੰ ਅੱਜ ਕੱਲ੍ਹ ਕੋਈ ਗੌਰ ਹੀ ਨਹੀਂ ਕਰਦੀ ਕਿਸੇ ਪਾਸੇ।
ਮਿੱਠੀ ਨਾ, ਪਿਆਰ ਤਾਂ ਦੇਖੋ ਤੁਹਾਡਾ ਹੀ ਭਰਾ ਹੈਗਾ, ਪਿਆਰ ਤਾਂ ਮੈਨੂੰ ਕਰਨਾ ਪੈਂਦਾ ਹੈਗਾ। ਸਾਡੀ ਮੈਰਿਜ ਨੂੰ ਵੀ ਕਿੰਨਾ ਕੁ ਚਿਰ ਹੋਇਆ ਹੈ ਨਾ, ਵੀ ਇੰਨਾ ਟਾਈਮ ਵੀ ਨਹੀਂ ਹੋਇਆ ਹੈਗਾ।
ਪਿਆਰ ਪਿਆਰ ਤਾਂ ਕਰਨਾ ਪੈਂਦਾ, ਚਲੋ ਪਿਆਰ ਕਰ, ਤੈਨੂੰ ਪਿਆਰ ਤੇਰਾ ਮੁਬਾਰਕ ਹੋਵੇ, ਪਰ ਤੂੰ ਪਹਿਲਾਂ ਤਾਂ ਕਹਿੰਦੀ ਹੁੰਦੀ ਸੀ ਵੀ ਇਹ ਵੀ ਤਾਂ ਗਲਤ ਗੱਲ ਹੈ ਨਾ ਵੀ ਹੁਣ ਤੂੰ ਮੇਰੇ ਨਾਲ ਕੁਛ ਵਾਹ ਵਾਸਤਾ ਨਾ ਰੱਖੇ ਹਨਾ।
ਤੇ
ਇਹ ਗੱਲ ਸਹੀ ਹੈ ਕਿ ਹੂੰ ਸਹੀ ਹੈ ਕਿ ਗਲਤ ਹੈ ਇਹ ਗੱਲ?
ਹੁਣ ਮੇਰੀ ਗੱਲ ਸੁਣੋ ਅੰਮ੍ਰਿਤਪਾਲ ਜੀ, ਹੁਣ ਤੁਸੀਂ ਸਮਝਿਆ ਕਰੋ ਗੱਲ ਨੂੰ।
ਹੂੰ। ਫਿਰ ਅੱਛਾ,
ਮੈਂ ਤੁਹਾਨੂੰ ਨਾਂ ਲੈਣਾ ਪੈਂਦਾ ਹੈਗਾ ਵੀ ਸਮਝੋ ਮੇਰੀ ਗੱਲ ਨੂੰ ਅੰਮ੍ਰਿਤ।
ਉਹ ਤਾਂ ਸਮਝਣਾ ਪਊਗਾ ਹੀ ਹੁਣ, ਉਹ ਤਾਂ ਸਮਝਣਾ ਹੀ ਪਊਗਾ ਤਾਂ।
ਵੀ ਵੀ ਉਹ ਗਿਆ, ਉਹ ਕੋਟਾ ਜਾਊਗਾ ਉਹ ਹਨਾ, ਜਾਂ ਤਾਂ ਤੁਹਾਡੀ ਡਿਊਟੀ ਲੱਗੂਗੀ ਜਾਂ ਉਹਦੀ ਡਿਊਟੀ ਲੱਗੂਗੀ, ਦੋਨਾਂ 'ਚ ਇੱਕ ਦੀ ਲੱਗੂਗੀ।
ਹਾਂ
ਪਿਛਲੀ ਵਾਰ ਤੁਹਾਡੀ ਲੱਗੀ ਸੀ, ਐਤਕੀ ਉਹ ਜਾਊਗਾ, ਫਿਰ ਫਿਰ ਕਰੂੰਗੀ ਮੈਂ
ਹਾਂ, ਕਰਨਾ ਤਾਂ ਪਊਗਾ ਹੀ ਫਿਰ, ਐਂ ਥੋੜ੍ਹੀ ਕੰਮ ਚੱਲਦਾ।
ਮੈਂ ਕਰੂੰਗੀ ਲੈ, ਮੈਂ ਤੁਹਾਨੂੰ ਮੁੱਕਰਦੀ ਥੋੜ੍ਹੀ ਹੈਗੀ।
ਕਰਨਾ ਕਦੋਂ ਹੈ ਫਿਰ ਇਹ ਦੱਸ ਫਿਰ। ਇਹ ਤਾਂ ਨਾ।
ਕਰਨਾ ਨੀ, ਜਿਹੜੀਆਂ ਆਪਣੇ ਬਾਹਰ ਪਿੰਡ ਵਾਲੀ ਫਿਰਨੀ ਤੇ ਜਿਹੜੀਆਂ ਦੁਕਾਨਾਂ ਆਈਆਂ,
ਹੂੰ।
ਉਹਨਾਂ ਚੋਂ ਦੋ ਦੁਕਾਨਾਂ ਮੇਰੇ ਨਾਮ ਕਰਵਾ ਦਿਓ ਤੁਸੀਂ।
ਦੁਕਾਨਾਂ ਤਾਂ ਮੈਂ ਚਾਰੇ ਕਰਾ ਦੂੰ ਨਾਮ ਤੇਰੇ, ਦੁਕਾਨਾਂ ਦੀ ਕੋਈ ਉਹ ਨੀ ਗਾ, ਕੋਈ ਕਿੰਤੂ ਪਰੰਤੂ ਨੀ ਦੁਕਾਨਾਂ ਦਾ।
ਤੇ ਇੱਕ ਉਹਨੂੰ ਮੁੰਡੇ ਨੂੰ ਕਨਵੈਂਟ ਸਕੂਲ ਲਾਓ ਤੁਸੀਂ।
ਠੀਕ ਹੈ, ਦੁਕਾਨਾਂ ਦਾ ਕੋਈ ਕਿੰਤੂ ਪਰੰਤੂ ਨਹੀਂ, ਪਰ ਪਰ ਆਪਦੀ ਗੱਲ ਤੇ ਖੜਿਆ ਕਰਨਾ ਆਪਦੀ ਤੇ।
ਨਹੀਂ, ਮੈਂ ਤਾਂ ਗੱਲ ਤੇ ਖੜੀ ਐ, ਇਹਦੀ ਵੀ ਗੱਲ ਕਰਕੇ ਆਉਣਾ। ਹੁਣ ਇਹ ਚਾਰ ਸਾਲਾਂ ਦਾ ਹੋ ਗਿਆ ਗੁਰਜੋਤ।
ਇਹਦੀ ਗੱਲ ਵੀ ਤੇ ਕਰ ਲਾਂਗੇ। ਹੁਣ ਮੇਰੀ ਗੱਲ ਇੱਕ ਹੋਰ ਸੁਣ,
ਹੂੰ।
ਵੀ ਜਦੋਂ ਕੰਨ 'ਚ ਤੀਲੀ ਮਾਰ ਗਈ, ਉਹ ਸਵਾਦ ਤੀਲੀ ਨੂੰ ਆਉਂਦਾ ਕਿ ਕੰਨ ਨੂੰ ਆਉਂਦਾ, ਪਹਿਲਾਂ ਇਹ ਦੱਸ।
ਕੰਨ ਨੂੰ।
ਅੱਛਾ, ਹੁਣ ਇਹ ਗੱਲ ਤੂੰ ਆਪਣੇ ਆਪ ਤੇ ਢੁੱਕ ਕੇ ਦੇਖ। ਹੂੰ, ਫਿਰ ਤੂੰ ਕਿਉਂ ਨੀ ਧਿਆਨ ਰੱਖਦੀ? ਹਾਂ, ਅੱਛਾ, ਕਿ ਹੌਲੀ ਬੋਲ ਫਿਰ।
ਬਾਪੂ ਜੀ ਆ ਗਿਆ ਕਿ ਉੱਤੇ? ਹੂੰ, ਕੱਟੀ ਨਾ ਫਿਰ ਇਹਨੂੰ।
ਹੂੰ ਹੂੰ ਹੂੰ
ਤਾਂ ਫਿਰ ਤਾਂ ਹੀ ਚੁੱਪ ਕਰ ਗਈ ਸੀ ਫਿਰ, ਹੈਂ? ਕਿ ਬਾਪੂ ਵੀ ਨਾ ਬਿੜਕਾਂ ਹੀ ਲੈਂਦਾ ਫਿਰਦਾ ਰਹਿੰਦਾ।
ਨਾ ਨਾ।
ਪਹਿਲਾਂ ਮੈਨੂੰ ਇਹ ਦੱਸ, ਹੂੰ, ਗੱਲ ਦੱਸ ਮੈਨੂੰ ਪਹਿਲਾਂ ਤਾਂ ਇਹ ਵੀ ਬਾਹਰ ਵਾਲੀ ਮੋਟਰ ਤੇ ਨੀ ਨਾ ਆ ਜੇ?
ਹਮ, ਅੰਮ੍ਰਿਤਪਾਲ, ਮੈਂ ਆ ਜਾਊਂਗੀ।
ਅੱਛਾ, ਫਿਰ ਆਏਂਗੀ ਕਦੋਂ? ਬਹਾਨੇ ਤਾਂ ਹਮੇਸ਼ਾ ਲਾ ਦਿੰਦੀ ਆ, ਆਏਂਗੀ ਕਦੋਂ? ਹੂੰ, ਚੁੱਪ ਕਿਵੇਂ ਕਰ ਗਈ ਫਿਰ ਦੱਸੋ? ਹੂੰ,
ਮੈਂ ਤਾਂ ਹੁਣ ਨੂੰ ਤਿਆਰ ਹੈਗੀ, ਮੈਂ ਤਾਂ ਆ ਜਾਊਂਗੀ।
ਤੇ ਫਿਰ ਆ ਜਾ ਫਿਰ। ਤੈਨੂੰ ਪਤਾ ਕਿੰਨਾ ਮਿਸ ਕਰਦਾ ਤੈਨੂੰ, ਉਹ ਘੋੜੀ ਬਣਾ ਕੇ ਕਰਨ ਵਾਲਾ ਸਾਰਾ ਸਾਰਾ ਸਾਰੇ ਅਰਮਾਨ ਵਿਚਾਰੇ ਟੁੱਟੇ ਪਏ ਆ, ਠੀਕ ਹੈ ਨਾ? ਜਮਾਂ ਭੁੱਲ ਗਈ ਤੂੰ ਤਾਂ ਮੈਨੂੰ, ਜਮਾਂ ਹੀ ਭੁੱਲ ਗਈ। ਹੂੰ,
ਮੈਂ ਮੈਂ ਵੀ ਮਿਸ ਕਰਦੀ ਹੈਗੀ।
ਮਿਸ ਕਰਦਾ ਹੋਵੇ ਨਾ ਤੇ ਬੰਦੇ ਦਾ ਜੀ ਨਾ ਲੱਗੇ, ਇੱਕ ਸਕਿੰਟ ਜੀ ਨਾ ਲੱਗੇ। ਤੂੰ ਜੀ ਵੀ ਲਾਉਣੀ ਹੈ, ਸਾਰਾ ਕੁਝ ਘਰੇ ਕੰਮ ਵੀ ਕਰਦੀ ਹੈ, ਜੀ ਤਾਂ ਬਈ ਸਾਡਾ ਨਹੀਂ ਲੱਗਦਾ ਹੁਣ। ਹੂੰ, ਇੱਕ ਕੰਮ ਕਰਦੇ ਫਿਰ, ਕੰਮ ਕਰ ਮੇਰੀ ਫਿਰ ਇੱਕ। ਹਾਂ, ਛੇਤੀ ਛੇਤੀ ਭੱਜ ਕੇ ਮੋਟਰ ਤੇ ਆ ਫਿਰ, ਹੁਣੇ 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 ਲਾਉਣੇ ਜੁਗਾੜ ਆਪਾਂ। ਹੂੰ,
ਚਲੋ ਮੈਂ ਆਉਣੀ ਹਾਂ, ਤੁਸੀਂ ਤਿਆਰ ਹੋਵੋਗੇ?
ਮੈਂ ਜਮਾ ਤਿਆਰ ਆ, ਬਸ ਮੈਂ ਸਮਾਨ ਸਮੂਨ ਲੈ ਲਾਂ ਮੈਂ। ਹੂੰ,
ਚਲੋ ਮੈਂ ਆ ਜਾਂਦੀ ਹਾਂ।
ਕਿੰਨਾ ਕਿੰਨਾ? ਹੂੰ, ਮੈਂ ਇੱਧਰ ਗੱਡੀ ਮੈਂ ਗੱਡੀ ਕੱਢਿਆ ਮੈਂ ਇੱਧਰੋਂ, ਫਿਰ ਮੈਂ ਹੁਣੇ ਆ ਜਾ, ਛੇਤੀ ਆ ਜਾ।
ਆ ਜਾਂਦੀ ਹਾਂ। ਹਾਂ,
ਓਕੇ, ਕੱਟ ਫੋਨ।
ਠੀਕ ਹੈ।